ਅੱਜ ਸਾਡਾ ਜਿਹੜਾ ਪੰਜਾਬ ਪੁਲਿਸ ਦਾ ਸੰਪਰਕ ਅਭਿਆਨ ਹੈ, ਉਹਦੇ ਤਹਿਤ ਪਬਲਿਕ ਮੀਟਿੰਗ ਇੱਥੇ ਜਿਹੜਾ ਬੁਢਲਾਡਾ ਵਿਖੇ ਕੀਤੀ ਗਈ ਹੈ, ਜਿਹਦੇ 'ਚ ਅੱਜ ਸਾਡੇ ਨਾਲ ਐਮਐਲਏ ਸਾਹਿਬ ਵੀ ਸ਼ਰੀਕ ਹੋਏ ਨੇ ਔਰ ਇੱਥੇ ਜਿਹੜਾ ਹੈਗਾ ਜਿੰਨੇ ਵੀ ਆਸ-ਪਾਸ ਦੇ ਪਿੰਡਾਂ ਦੇ ਔਰ ਸ਼ਹਿਰ ਦੇ ਮੰਨੇ ਪਰਮੰਨੇ ਵਿਅਕਤੀ ਨੇ, ਉਹਨਾਂ ਨੇ ਸਾਡੇ ਨਾਲ ਜਿਹੜਾ ਹੈਗਾ ਇਸ ਮੀਟਿੰਗ ਦੇ ਵਿੱਚ ਹਿੱਸਾ ਲਿਆ। ਔਰ ਸਾਡਾ ਜਿਹੜਾ ਮੁੱਖ ਉਦੇਸ਼ ਜਿਹੜਾ ਹੈਗਾ ਇਸ ਪਬਲਿਕ ਮੀਟਿੰਗ ਦਾ ਇਹ ਹੈ ਕਿ ਲੋਕਾਂ ਦੇ ਨਾਲ ਪੁਲਿਸ ਦੀ ਸਾਂਝ ਕਾਇਮ ਕਰਨਾ, ਤਾਂ ਕਿ ਲੋਕੀ ਬੇਝਿਜਕ ਬਿਨਾਂ ਕਿਸੇ ਜਿਹੜਾ ਹੈਗਾ ਸ਼ੱਕ ਸ਼ੁਬਾ ਦੇ ਸਾਨੂੰ ਇਨਫੋਰਮੇਸ਼ਨ ਦੇਣ, ਜਿਹਦੇ ਵਿੱਚ ਲੋਕਾਂ ਨੂੰ ਸਾਨੂੰ ਪਤਾ ਚੱਲਿਆ ਕਿ ਉਹ ਪੁਲਿਸ ਨੂੰ ਇਨਫੋਰਮ ਕਰਨ ਦੇ ਵਿੱਚ ਵੀ ਗੁਰੇਜ਼ ਕਰਦੇ ਨੇ। ਜਿਹੜੀ ਸਾਡੀ ਪਿਛਲੇ ਡੇਢ ਮਹੀਨੇ ਤੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ, ਉਹਦੇ ਵਿੱਚ ਲੋਕਾਂ ਦੇ ਸਹਿਯੋਗ ਦੇ ਨਾਲ ਜਿਹੜਾ ਹੈਗਾ ਅਸੀਂ ਜਿਹੜਾ ਹੈਗਾ ਬਹੁਤ ਵਧੀਆ ਕੰਮ ਕਰਨ ਦੇ ਵਿੱਚ ਸਫਲ ਹੋਏ ਹਾਂ। ਪਿਛਲੇ ਇਹ ਮਹੀਨੇ ਜਿਹੜਾ ਹੈਗਾ 1 ਮਾਰਚ ਤੋਂ ਲੈ ਕੇ ਹੁਣ ਤੱਕ ਲਗਭਗ 200 ਦੇ ਕਰੀਬ FIR ਜਿਹੜੀਆਂ ਹੈਗੀਆਂ ਨਸ਼ਾ ਤਸਕਰਾਂ ਦੇ ਵਿਰੁੱਧ ਦਰਜ ਹੋਈਆਂ ਔਰ ਉਹਦੇ ਵਿੱਚ 250 ਦੇ ਕਰੀਬ ਜਿਹੜੇ ਨਸ਼ਾ ਤਸਕਰ ਨੇ ਉਹ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜੇ ਗਏ। ਔਰ ਇਸੇ ਮੁਹਿੰਮ ਦੇ ਤਹਿਤ ਜਿਹੜਾ ਹੈਗਾ ਸਾਡੀ ਜਿਹੜੀ ਇਹ ਸੰਪਰਕ ਮੀਟਿੰਗ ਹੈ, ਪਬਲਿਕ ਮੀਟਿੰਗ ਹੈ, ਉਹਦੇ ਵਿੱਚ ਵੀ ਲੋਕਾਂ ਦਾ ਜਿਹੜਾ ਸਹਿਯੋਗ ਲਗਾਤਾਰ ਜਾਰੀ ਰੱਖਣ ਲਈ ਜਿਹੜਾ ਹੈਗਾ ਅੱਜ ਅਸੀਂ ਇੱਥੇ ਇਕੱਠੇ ਹੋਏ।
ਸਰ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋਗੇ ਵੀ ਲਗਾਤਾਰ ਪੰਜਾਬ ਪੁਲਿਸ ਲੱਗੀ ਹੋਈ ਹੈ ਨਸ਼ੇ ਜਿਹੜੇ ਇਹਨਾਂ ਨੂੰ ਰੋਕਣ ਦੇ ਲਈ, ਤੇ ਲੇਕਿਨ ਕਿਤੇ ਨਾ ਕਿਤੇ ਆਪਾਂ ਦੇਖ ਰਹੇ ਹਾਂ ਜਿਹੜੀ ਸਿਹਤ ਮਹਿਕਮੇ ਤੋਂ ਆਪਣੀ ਗੋਲੀ ਲੈ ਰਹੇ ਨੇ, ਉਹਨਾਂ ਦੀ ਗਿਣਤੀ 'ਚ ਲਗਾਤਾਰ ਵਾਧਾ ਹੋ ਰਿਹਾ ਹੈਗਾ। ਉਹ ਕੀ ਮੰਨਦੇ ਹੋ ਤੁਸੀਂ?
ਦੇਖੋ, ਜਦੋਂ ਵੀ ਕੋਈ ਆਪਾਂ ਕੋਈ ਜਿਹੜੀ ਹੈਗੀ ਨਸ਼ਾ ਛੱਡਣਾ ਹੁੰਦਾ ਤਾਂ ਉਹਦੀ ਜਿਹੜੀ ਹੈਗੀ ਹੈ ਉਹ ਛੱਡਣ ਵਾਸਤੇ ਸਾਨੂੰ ਇੱਕ ਮੈਡੀਕੇਸ਼ਨ ਦੀ ਜ਼ਰੂਰਤ ਹੁੰਦੀ ਹੈ। ਔਰ ਉੱਥੇ ਜਦੋਂ ਜਿਵੇਂ ਹੀ ਜਿਹੜਾ ਹੈਗਾ ਆਸੇ-ਪਾਸੇ ਦੇ ਏਰੀਆ ਦੇ ਵਿੱਚ ਨਸ਼ੇ ਦੀ ਕੁਆਂਟਿਟੀ ਘਟਦੀ ਹੈ, ਜਦੋਂ ਉਹ ਜਿਹੜਾ ਮਿਲਣਾ ਬੰਦ ਹੋ ਜਾਂਦਾ ਤਾਂ ਲੋਕਾਂ ਦਾ ਜਿਹੜਾ ਹੈਗਾ ਸਿਹਤ ਵਿਭਾਗ ਦੇ ਜਿਹੜੇ ਡੀ ਐਡਿਕਸ਼ਨ ਸੈਂਟਰ ਨੇ ਜਾਂ ਓਟ ਸੈਂਟਰ ਨੇ, ਉੱਥੇ ਉਹਨਾਂ ਦਾ ਜਿਹੜੀ ਹੈਗੀ ਤਾਦਾਦ ਵਧਣ ਲੱਗ ਜਾਂਦੀ ਹੈ। ਇਹ ਜਿਹੜਾ ਹੈਗਾ ਇੱਕ ਪ੍ਰੋਸੈਸ ਜੋ ਡੀ ਐਡਿਕਸ਼ਨ ਦਾ ਹੈ, ਉਹਦੇ ਤਹਿਤ ਜਿਹੜਾ ਇਹ ਸਾਨੂੰ ਦੇਖਣ ਦੇ ਵਿੱਚ ਮਿਲਦਾ ਹੈ। ਇਹਦੇ ਵਿੱਚ ਸਾਨੂੰ ਇਹ ਚਾਹੀਦਾ ਹੈਗਾ ਕਿ ਜਿਹੜੇ ਸਮਾਜ ਦਾ ਸਹਿਯੋਗ ਜਿਹੜਾ ਹੈਗਾ ਉਹ ਲਗਾਤਾਰ ਮਿਲਦਾ ਰਹੇ। ਜਿਹੜੇ ਪਿੰਡਾਂ ਦੇ ਤੇ ਵਾਰਡ ਦੇ ਵਿੱਚ ਜਿਹੜੀਆਂ ਡਿਫੈਂਸ ਕਮੇਟੀ ਬਣਾਈਆਂ, ਉਹ ਇਹਨਾਂ ਚੀਜ਼ਾਂ ਦਾ ਧਿਆਨ ਰੱਖਣ ਕਿ ਇਹ ਓਟ ਸੈਂਟਰ ਨੇ ਤੇ ਜਿਹੜੇ ਪ੍ਰਾਈਵੇਟ ਡੀ ਐਡਿਕਸ਼ਨ ਸੈਂਟਰ ਨੇ, ਉੱਥੇ ਕਿਸੇ ਵੀ ਕਿਸਮ ਦੀ ਜਿਹੜੀਆਂ ਨਸ਼ੀਲੀਆਂ ਗੋਲੀਆਂ ਵਾਂਗ ਜਿਹੜੇ ਦਵਾਈ ਨੂੰ ਵੇਚਣਾ ਸਟਾਰਟ ਕਰ ਦਿੰਦੇ ਨੇ, ਉਹਦੇ ਬਾਰੇ ਦੇ ਵਿੱਚ ਪੁਲਿਸ ਨੂੰ ਜਿਹੜਾ ਹੈਗਾ ਇਨਫੋਰਮ ਕਰਨ ਤਾਂ ਕਿ ਪੁਲਿਸ ਉਹਨਾਂ ਤੇ ਕਾਨੂੰਨੀ ਕਾਰਵਾਈ ਕਰੇ।
ਆਪਣੇ ਮਾਨਸਾ ਜ਼ਿਲ੍ਹੇ ਕਿੰਨੇ ਸੈਂਟਰ?
14 ਦੇ ਕਰੀਬ ਜਿਹੜੇ ਨੇ ਡੀ ਐਡਿਕਸ਼ਨ ਸੈਂਟਰ ਨੇ ਔਰ ਇਹਦੇ ਵਿੱਚ ਇੱਕ ਜਿਹੜਾ ਸੈਂਟਰ ਹੈਗਾ ਉਹ ਗਵਰਨਮੈਂਟ ਦਾ ਹੈਗਾ, ਜਿਹਦੇ ਵਿੱਚ ਕਿ ਲਗਭਗ 30 ਬੈੱਡ ਦੀ ਕਪੈਸਿਟੀ ਹੈ।
ਉਹਦੇ ਵਿੱਚ ਤੁਸੀਂ ਹੈਲਥ ਡਿਪਾਰਟਮੈਂਟ ਤੋਂ ਵੀ ਕਨਫਰਮ ਕਰ ਸਕਦੇ ਹੋ। ਔਰ ਇਹਦੇ ਵਿੱਚ ਜਿਹੜਾ ਹੈਗਾ ਫ੍ਰੀ ਜਿਹੜਾ ਹੈਗਾ ਜਿਹੜਾ ਗੌਰਮੈਂਟ ਵੱਲੋਂ ਜਿਹੜਾ ਹੈਗਾ ਵਿਅਕਤੀ ਨੂੰ ਜਿਹੜਾ ਨਸ਼ਾ ਛੁਡਾਇਆ ਜਾਂਦਾ, ਸਿਵਾਏ ਜਿਹੜੇ ਬੇਸਿਕ ਟੈਸਟ ਨੇ, ਜਿਹਦੇ 'ਚ ਕਿ ਆਪਾਂ ਕਿਸੇ ਵੀ ਜਿਹੜਾ ਹੈਗਾ ਨਸ਼ਾ ਕਰਨ ਵਾਲੇ ਵਿਅਕਤੀ ਨੂੰ ਉਹ ਭਰਤੀ ਕਰਨ ਸਮੇਂ ਕਰਦੇ ਹਾਂ, ਉਹਦੇ ਵਿੱਚ ਮਾਮੂਲੀ 1000 ਰੁਪਏ ਦਾ ਸ਼ਾਇਦ ਕੋਸਟ ਆਉਂਦੀ ਹੈ। ਉਸ ਤੋਂ ਇਲਾਵਾ ਜਿਹੜਾ ਹੈਗਾ ਸਾਰੀ ਮੈਡੀਕੇਸ਼ਨ ਜਿਹੜੀ ਹੈ ਉਹਦੇ ਵਿੱਚ ਫ੍ਰੀ ਸਰਕਾਰ ਵੱਲੋਂ ਦਿੱਤੀ ਜਾਂਦੀ ਹੈ।
ਹਰਜੀਤ ਸਿੰਘ ਜੀ IPS, DIG Bathinda range ਵਿਸ਼ੇਸ਼ ਤੌਰ ਤੇ ਪਹੁੰਚੇ ਨੇ, ਸਾਡੇ ਐਸਐਸਪੀ ਸਾਹਿਬ ਪਹੁੰਚੇ ਨੇ, ਬਗੀਰ ਸਿੰਘ ਜੀ ਮੀਨਾ ਆਈਪੀਐਸ, ਸਾਰੀ ਪੁਲਿਸ ਖੜੀ ਹੈ। ਦੇਖੋ, ਇਹ ਕਈ ਫਰੰਟ ਲਾਈਨਾਂ ਦੇ ਉੱਤੇ ਕਈ ਕੰਪੋਨੈਂਟ ਦੇ ਕੰਮ ਕਰਨਾ ਪੈਂਦਾ ਹੈ। ਜਿੱਥੇ ਡੀ ਐਡਿਕਸ਼ਨ ਸੈਂਟਰ ਨੇ, ਉਹ ਪਰਿਵਾਰ ਜਿਹੜਾ ਭਲਾਈ ਵਿਭਾਗ ਹੈ, ਹੈਲਥ ਡਿਪਾਰਟਮੈਂਟ ਕੰਮ ਕਰ ਰਿਹਾ ਹੈ। ਰੀਹੈਬਿਲਿਟੇਸ਼ਨ ਸੈਂਟਰ ਨੇ, ਉਹ ਪੰਜਾਬ ਸਰਕਾਰ ਕਰ ਰਹੀ ਹੈ, ਪੂਰਾ ਕੰਮ ਕਰ ਰਹੀ ਹੈ। ਉੱਥੇ ਆਪਣਾ ਮਾਨਸਾ ਦੇ ਵਿੱਚ ਖਿਆਲਾ ਸ਼ੁਰੂ ਕੀਤਾ ਹੋਇਆ ਹੈ। ਜਿਹੜਾ ਫਰੰਟ ਲਾਈਨ ਤੇ ਯੋਧੇ ਕੰਮ ਕਰਦੇ ਆ ਸਾਡੇ ਇਸ ਯੁੱਧ ਦੇ ਵਿੱਚ, ਉਹ ਸਾਡੀ ਪੰਜਾਬ ਪੁਲਿਸ ਹੈ, ਕਿਉਂਕਿ ਇਹਨਾਂ ਕੋਲੇ ਐਫਆਈਆਰ ਦਰਜ ਕਰਨ ਦੀ ਪਾਵਰ ਹੁੰਦੀ ਹੈ, ਇਹਨਾਂ ਕੋਲੇ ਉਹਨਾਂ ਨੂੰ ਸਜ਼ਾ ਦੇਣ ਦੀ ਪਾਵਰ ਹੁੰਦੀ ਹੈ, ਇਹਨਾਂ ਫੜਨ ਦੀ ਪਾਵਰ ਹੁੰਦੀ ਹੈ, ਇਹਨਾਂ ਕੋਲ ਵਹੀਕਲ ਨੇ, ਆਪਣਾ ਇੱਕ ਪੂਰਾ ਇਨਫਰਾਸਟ੍ਰਕਚਰ ਹੈ ਜੋ ਪੰਜਾਬ ਸਰਕਾਰ ਨੇ ਮੁਹੱਈਆ ਕਰਾਇਆ ਹੈ। ਸੋ ਸਾਰਿਆਂ ਨਾਲੋਂ ਵੱਡਾ ਜਿਹੜਾ ਕੰਮ ਹੈ, ਚੈਲੰਜਿੰਗ ਜੌਬ ਹੈ, ਉਹ ਸਾਡੀ ਪੰਜਾਬ ਪੁਲਿਸ ਦਾ ਹੈ। ਔਰ ਮੈਂ ਸਾਡੇ ਐਸਐਸਪੀ ਸਾਹਿਬ ਦੀ ਅਗਵਾਈ ਹੇਠ ਜ਼ਿਲ੍ਹਾ ਮਾਨਸਾ ਦੇ ਵਿੱਚ, ਰੇਂਜ ਦੇ ਵਿੱਚ ਹਰਜੀਤ ਸਿੰਘ ਦੀ ਅਗਵਾਈ ਹੇਠ ਦੇ ਵਿੱਚ ਜਿਹੜਾ ਫਰੰਟ ਲਾਈਨ ਤੇ ਯੋਧੇ ਕੰਮ ਕਰ ਰਹੇ ਨੇ ਸਾਡੇ ਪੰਜਾਬ ਪੁਲਿਸ ਦੇ, ਮੈਂ ਸਲਾਮ ਕਰਦਾ ਉਹਨਾਂ ਨੂੰ। ਜ਼ਰੂਰ ਸਾਨੂੰ ਬਹੁਤ ਜਲਦੀ ਅਸੀਂ ਇਸ ਮੁਹਿੰਮ ਦੇ ਵਿੱਚ ਜੇਤੂ ਹੋ ਕੇ ਨਿਕਲਾਂਗੇ। ਹਾਰੇਗਾ ਨਸ਼ਾ, ਜਿੱਤੇਗਾ ਪੰਜਾਬ।